ਜੀ ਸਤਿ ਸ਼੍ਰੀ ਅਕਾਲ ਜੀ। ਸੋ Chadaal nooha ਵੀਡੀਓ ਵਿੱਚ ਪਾਲੀ ਨੇ ਲਿਆ ਇੱਕ ਬਹੁਤ ਹੀ ਵਧੀਆ ਫੈਸਲਾ, ਕਿਉਂਕਿ ਬੇਬੇ ਬਾਪੂ ਦੇ ਨਾਲ ਜੋ ਹੋਇਆ ਏ, ਪਾਲੀ ਨੂੰ ਉਸਦੇ ਬਾਰੇ ਜਦ ਪਤਾ ਲੱਗਦਾ ਏ ਤੇ ਉਸਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ ਏ। ਤੇ ਹੁਣ ਉਹ ਸੋਚਦੀ ਆ ਕਿ ਮੈਂ ਆਪਣੇ ਮਾਂ ਪਿਓ ਨੂੰ ਇਹਨਾਂ ਦੇ ਹੱਥਾਂ ਵਿੱਚ ਨਹੀਂ ਦੇਣਾ, ਕਿਉਂਕਿ ਜੇਕਰ ਮੈਂ ਇਹਨਾਂ ਦੇ ਕੋਲ ਛੱਡ ਗਈ ਤੇ ਇਹਨਾਂ ਦਾ ਕੀ ਪਤਾ ਫਿਰ ਦੁਬਾਰਾ ਤੋਂ ਹੀ ਮੇਰੀ ਮਾਂ ਦੇ ਨਾਲ ਮਾੜਾ ਸਲੂਕ ਕਰਨ ਜਾਂ ਮੇਰੇ ਪਿਓ ਦੇ ਨਾਲ। ਸੋ ਉਸਨੇ ਆਪਣਾ ਫੈਸਲਾ ਸੁਣਾ ਦਿੱਤਾ ਤੇ ਇਹ ਕਹਿ ਦਿੱਤਾ ਕਿ ਹੁਣ ਮੈਂ ਆਪਣੇ ਮਾਂ ਪਿਓ ਨੂੰ ਨਹੀਂ ਤਾਂ ਆਪਣੇ ਨਾਲ ਹੀ ਲੈ ਕੇ ਜਾਵਾਂਗੀ। ਜੇ ਮੇਰੇ ਨਾਲ ਇਹ ਨਹੀਂ ਵੀ ਗਏ ਤੇ ਫਿਰ ਮੈਂ ਇਹਨਾਂ ਨੂੰ ਅੱਡ ਕਰਕੇ ਵੱਖਰਾ ਘਰ ਦੇ ਕੇ ਜਾਵਾਂਗੀ ਤੇ ਇਹਨਾਂ ਦਾ ਜੋ ਹਿੱਸਾ ਬਣਦਾ ਏ, ਜਿਹੜਾ ਮੇਰਾ ਹਿੱਸਾ ਬਣਦਾ ਏ, ਉਹ ਮੈਂ ਆਪਣੇ ਮਾਂ ਪਿਓ ਨੂੰ ਦੇਵਾਂਗੀ ਤੇ ਤੁਸੀਂ ਆਪਣੇ ਹਿੱਸੇ ਲੈ ਕੇ ਬੈਠੇ ਰਹੋ। ਸੋ ਇਹ ਸਾਰਾ ਕੁਛ ਜਦ ਪਾਲੀ ਕਹਿੰਦੀ ਆ ਤੇ ਉੱਥੇ ਹੀ ਵਿੱਕੀ ਤੇ ਪ੍ਰੀਤ ਤੇ ਸੰਦੀਪ ਬਹੁਤ ਜ਼ਿਆਦੀਆਂ ਮੰਗਦੇ ਨੇ ਮਾਫੀਆਂ ਤੇ ਇਹ ਕਹਿੰਦੇ ਆ ਕਿ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਤਾਂ ਸਿਰਫ ਬੇਬੇ ਬਾਪੂ ਹੀ ਚਾਹੀਦੇ ਨੇ। ਸੋ ਪਰ ਜਿਵੇਂ ਉਹ ਕਰ ਰਹੇ ਨੇ ਜ਼ਿਆਦਾ ਓਵਰ ਐਕਟਿੰਗ, ਉੱਥੋਂ ਪਤਾ ਲੱਗਦਾ ਏ ਕਿ ਇਹਨਾਂ ਦੇ ਦਿਲਾਂ ਵਿੱਚ ਅਜੇ ਵੀ ਲਾਲਚ ਆ, ਸਿਰਫ ਇਹ ਫਾਰਮੈਲਿਟੀ ਹੀ ਕਰ ਰਹੇ ਨੇ। ਜੇ ਇਹਨਾਂ ਨੂੰ ਦਿਲੋਂ ਅਹਿਸਾਸ ਹੋਇਆ ਹੁੰਦਾ ਤੇ ਇਹਨਾਂ ਨੇ ਇੰਨੀ ਜ਼ਿਆਦਾ ਓਵਰ ਐਕਟਿੰਗ ਨਹੀਂ ਕਰਨੀ ਸੀ, ਕਿਉਂਕਿ ਇੱਥੋਂ ਇਹ ਵੀ ਪਤਾ ਲੱਗਦਾ ਹੈ ਜਦ ਸੰਦੀਪ ਤੇ ਪ੍ਰੀਤ ਦੁਬਾਰਾ ਤੋਂ ਬਹੁਤ ਜ਼ਿਆਦਾ ਲੜਦੀਆਂ ਨੇ ਆਪਸ ਵਿੱਚ ਤੇ ਉਹਨਾਂ ਦੀ ਆਵਾਜ਼ ਦੀ ਟੋਨ ਵੀ ਸੇਮ ਹੀ ਹੁੰਦੀ ਆ ਤੇ ਉੱਦਾਂ ਹੀ ਇੱਕ ਦੂਜੇ ਨੂੰ ਬੋਲ ਰਹੀਆਂ ਹੁੰਦੀਆਂ ਨੇ। ਸਿਰਫ ਦਿਮਾਗ ਵਿੱਚ ਇਹ ਗੱਲ ਬਿਠਾਈ ਆ ਕਿ ਹੁਣ ਥੋੜ੍ਹਾ ਟਾਈਮ ਲਈ ਜਿਵੇਂ ਸਾਨੂੰ ਕੁੱਟ ਪਈ ਆ ਤੇ ਸਾਡੇ ਦਿਮਾਗ ਥੋੜ੍ਹੇ ਜਿਹੇ ਸੈੱਟ ਹੋਏ ਆ ਤੇ ਕਿਉਂ ਨਾ ਬੇਬੇ ਬਾਪੂ ਤੋਂ ਮਾਫੀ ਮੰਗੀਏ, ਤੇ ਬਾਅਦ ਵਿੱਚ ਆਉਣ ਵਾਲੇ ਟਾਈਮ ਫੇਰ ਇਹ ਆਪਣੇ ਅਸਲੀ ਰੂਪ ਵਿੱਚ ਹੀ ਆ ਜਾਣਗੀਆਂ। ਸੋ ਇਹਨਾਂ ਦੇ ਫੇਸ ਤੋਂ ਵੀ ਸੇਮ ਹੀ ਇਹੀ ਝਲਕ ਰਿਹਾ ਏ। ਤੇ ਹੁਣ ਜਿਵੇਂ ਲੜ ਰਹੀਆਂ ਨੇ ਕਿ ਮੈਂ ਬੇਬੇ ਬਾਪੂ ਨੂੰ ਰੱਖਣਾ, ਸੋ ਬਾਅਦ ਵਿੱਚ ਉਹਨਾਂ ਦੇ ਨਾਲ।